ਤੁਹਾਨੂੰ ਰੋਕਿਆ ਗਿਆ, ਤੁਹਾਨੂੰ ਰੋਕਿਆ ਗਿਆ,
ਤੁਹਾਨੂੰ ਰੋਕਿਆ ਗਿਆ।
ਜੀ ਉਹ ਦੱਸ ਤੇ ਲੈਣ ਦੋ
ਯਾਰ, ਜੇ ਕੋਈ ਸਭ ਹੋਇਆ ਬਸ ਤੁਸੀਂ ਬੋਲੇ ਉੱਥੇ ਅੰਦਰ।
ਇੱਕ ਸੈਕਿੰਡ, ਮੈਂ ਨਾ ਕੋਈ ਇੰਨੀ ਫੁੱਦੂ ਨਹੀਂ ਹੈ ਟੀਆਰਪੀ ਲੈਣ ਵਾਸਤੇ ਬੋਲਾਂ। ਸਹੀ ਗੱਲ, ਸਹੀ ਗੱਲ ਤੇ ਬੋਲੀ।
ਨਹੀਂ ਨਹੀਂ, ਆਪ ਫਿਰ ਬਾਬਾ ਇਹ ਲੋਕ ਕਹਿੰਦੇ ਕਹਿਣਗੇ ਮੁੜ ਕੇ, ਫਿਰ ਤੁਸੀਂ ਬੋਲਦੇ ਕਿਉਂ ਨਹੀਂ? ਖਲੋ ਤੁਸੀਂ ਖਲੋ ਕੇ ਬੋਲੋ, ਫਿਰ ਦੱਸੋ।
ਫਿਰ ਬੋਲੇ ਕਿਉਂ ਨਹੀਂ? ਫਿਰ ਬੋਲੇ ਕਿਉਂ ਨਹੀਂ?
ਇਹ ਲੱਗਦਾ ਕਿ rahul gandhi ਤੁਹਾਨੂੰ
ਮਨਸ਼ਾ ਕੀ ਸੀ?
ਮਨਸ਼ਾ ਕੀ ਹੈਗੀ ਆ?
ਕੋਈ ਮਨਸ਼ਾ ਨਹੀਂ ਹੈਗੀ, ਠੀਕ ਹੈ? ਗਲਤ ਬੋਲ, ਗਲਤ ਸੀਗਾ, ਗਲਤ ਬੋਲਦਾ।
ਨਹੀਂ ਨਹੀਂ, ਕਿੱਥੋਂ ਆਏ ਹੋ? ਕੀ ਨਾਮ ਹੈ ਤੁਹਾਡਾ?
ਨਾਮ ਕੀ ਹੈ ਤੁਹਾਡਾ?
ਨਾਮ ਕੀ ਹੈ?
ਨਾਮ ਕੀ ਹੈ ਤੁਹਾਡਾ?
ਮੈਮ, ਤੁਸੀਂ ਬੋਲਦੇ ਕਿਉਂ ਨਹੀਂ ਪਏ? ਜੇ ਜੋਸ਼ ਆ ਕੀ VIP
ਮਨਸ਼ਾ ਕੀ ਸੀਗੀ? ਕੀ ਕਾਰਨ ਸੀਗਾ?
ਕੀ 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 ਗੱਲ ਹੋਈ?
ਤੁਹਾਨੂੰ ਗਲਤ ਕਿਹਾ ਜਾਏਗਾ ਐਵੇਂ।
ਰਹਿਣ ਦੋ।
ਮੇਰਾ ਨਾਂ ਜਸਵੰਤ ਸਿੰਘ ਆ ਤੇ ਪਿੰਡ ਮੇਰਾ ਹਰਪੁਰਾ ਵਾ, ਜ਼ਿਲ੍ਹਾ ਗੁਰਦਾਸਪੁਰ। ਮੈਂ USA America 'ਚ ਰਹਿੰਦਾ ਵਾਂ।
ਕੀ ਗੱਲ ਹੋਈ ਸਾਰੀ? ਤੁਸੀਂ ਮੌਕੇ ਤੇ ਸੀ ਉਸ
ਮੈਂ ਉਸ ਟਾਈਮ ਮੌਕੇ ਦੇ ਉੱਤੇ ਸੀਗਾ। ਅਸੀਂ ਆਪਣੀ ਫੈਮਿਲੀ ਦੇ ਨਾਲ, ਇਹ ਮੇਰੇ ਰਿਸ਼ਤੇਦਾਰ ਵਾ, ਬ੍ਰਦਰ ਵਾ, ਇਹ ਵੀ USA ਤੋਂ ਆਏ ਹੋਏ ਆ। ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਕੁਝ ਗਲਤੀਆਂ ਗੁਨਾਹ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ ਮਾਫੀ ਵਾਸਤੇ ਪਹੁੰਚੇ ਸੀ ਕਿ ਮਹਾਰਾਜ ਸਾਨੂੰ ਮਾਫ ਕਰ। ਤੇ ਸਾਨੂੰ ਨਹੀਂ ਸੀ ਪਤਾ ਕਿ ਰਾਹੁਲ ਜੀ ਆਏ ਹੋਏ ਆ ਜਾਂ ਉੱਥੇ ਕੋਈ ਵਿਰੋਧਤਾ ਕਰ ਰਿਹਾ ਵਾ। ਅਸੀਂ ਰੂਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ ਰਾਹੁਲ ਜੀ ਉੱਥੇ ਸਬੀਲ ਤੇ ਮੱਥਾ ਆਪਣੀ ਸਬੀਲ ਤੇ ਜਲ ਛਕਾ ਰਹੇ ਸੀਗੇ। ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ। ਮੈਂ ਉਸ ਸਮੇਂ ਸੋਚਿਆ ਵੀ ਕੋਈ ਵਿਰੋਧ ਕਰਨ ਵਾਲਾ ਹੋਰ ਵਾ। ਬਹੁਤ ਸਾਰੇ ਕੈਮਰੇ ਵਾਲੇ ਪੱਤਰਕਾਰ ਇਸ ਲੜਕੀ ਦੇ ਮਗਰ ਦੌੜੇ ਨਾ ਜਦੋਂ, ਤੇ ਮੈਂ ਕੋਈ ਫਿਲਮ ਸਟਾਰ ਆਇਆ ਵਾ ਜਾਂ ਪਤਾ ਨਹੀਂ ਕੌਣ ਵਾ, ਕਿੱਧਰ ਨੂੰ ਜਾ ਰਹੇ ਆ। ਮੈਂ ਫਿਰ ਇਹਦਾ ਪਿੱਛਾ ਕੀਤਾ ਲੜਕੀ ਦਾ ਵੀ ਵੇਖਦੇ ਆ ਕੌਣ ਵਾ। ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਥੇ ਵਿਰੋਧਤਾ ਕੀਤੀ ਆ।
ਪਰ ਜਦੋਂ ਇਹਨੇ ਵਿਰੋਧਤਾ ਕੀਤੀ, ਤੁਸੀਂ ਲਾਗੇ ਸੀ, ਕੀ ਗੱਲਬਾਤ ਕੀਤੀ ਨੇ?
ਗੱਲਬਾਤ ਇਹਨੇ ਇਹੋ ਕੀਤੀ ਆ, ਮੇਨ ਉਹਦਾ ਮਕਸਦ ਵਾ ਕਿ VIP treatment ਕਿਉਂ ਦਿੱਤਾ ਜਾ ਰਿਹਾ ਵਾ? ਇਹ ਗੁਰੂ ਰਾਮਦਾਸ ਦਾ ਘਰ ਵਾ, ਇਹ ਨਿਮਾਣਿਆਂ ਦਾ ਮਾਣ ਵਾ, ਨਿਤਾਣਿਆਂ ਦਾ ਤਾਣ ਵਾ, ਇੱਥੇ ਸਰਬ ਸਾਂਝੀਵਾਲਤਾ ਵਾ। ਹਰ ਇੱਕ ਨੂੰ ਪਰਮੇਸ਼ਰ ਦੇ ਘਰ ਵਿੱਚ, ਰੱਬ ਦੇ ਘਰ ਵਿੱਚ ਬਰਾਬਰ ਦਾ ਸਤਿਕਾਰ ਮਾਣ ਦੇਣਾ ਚਾਹੀਦਾ ਵਾ।
ਹੋਰ ਕੀ ਗੱਲਬਾਤ ਹੋਈ?
ਸਮਝਦੇ ਹੋ ਕਿ ਉਹਦੀ ਕੁੜੀ ਦਾ ਜਿਹੜਾ ਵਿਰੋਧ ਸੀ
ਉਹ ਭਾਵੁਕ
ਕੁੜੀ ਦਾ ਭਾਵੁਕ ਸੀਗੀ ਉਹ, ਤੇ ਮੈਨੂੰ ਲੱਗਦਾ ਵਾ ਕਿ ਉਹਦੇ ਕੋਈ ਜਿਹੜੇ ਜਿੱਦਾਂ ਪਿੱਛੇ ਸਮੇਂ ਦੇ ਵਿੱਚ ਕੁਝ ਕਾਂਗਰਸ ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ ਦਾ ਨਾਂ ਲੱਗਦਾ ਉਹਨਾਂ ਨੇ ਕੀਤਾ ਵੀ ਆ, ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀਗੀ।
ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਹੈ।
ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨੇ ਇਹੋ ਕਿਹਾ ਵਾਂਦੀ ਵੀ ਮੈਂ ਚਾਹੁੰਦੀ ਹਾਂ ਵੀ ਭਾਈ ਤਿੰਦਰਪਾਲ ਵਰਗੇ ਕਥਾਵਾਚਕ ਹੋਰ ਭ੍ਰਿਸ਼ਟ ਲੋਕ ਵਾ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ।
ਪਰ ਤੁਸੀਂ ਕੋਈ ਗੱਲਬਾਤ ਕੀਤੀ? ਕੋਈ ਟੀਆਰਪੀ ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੇ ਲੜਕੀ ਨੇ?
ਨਹੀਂ ਨਹੀਂ, ਉਹ ਤਾਂ ਲੁਕਦੀ ਰਹੀ ਆ, ਭੱਜਦੀ ਰਹੀ ਆ। ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ, ਕਿਸੇ ਨੂੰ ਉਹਨੇ ਨਹੀਂ ਦਿੱਤਾ।
ਕੁੱਲ ਮਿਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਸੀ, ਉਹ
ਉਹ ਭਾਵੁਕ ਹੋਈ ਹੈ।
ਹਾਂ, ਉਹ ਹੋਈ ਆ। ਕਹਿੰਦੀ ਮੈਨੂੰ ਚੰਗਾ ਨਹੀਂ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਤੁਸੀਂ ਲੜਕੀ ਨੂੰ ਮਿਲ ਕੇ ਆਏ?
ਹਾਂ, ਕੀਤੀ ਉਹਨੇ ਗੱਲਬਾਤ ਮੇਰੇ ਨਾਲ।
ਕੀ ਗੱਲਬਾਤ ਦੇ ਵਿੱਚ?
ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਗੁਰੂ ਘਰ ਵਾ, ਮਹਾਰਾਜ ਦਾ ਇਹ ਦਰਬਾਰ ਵਾ, ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਕੋਈ ਵੀ ਲੀਡਰ ਆਉਂਦਾ ਵਾ, ਕੋਈ ਵੀ ਨੇਤਾ ਆਉਂਦਾ ਵਾ, ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਸੰਗਤ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਚਾਹੀਦਾ। ਜੇ ਉਹਨੇ ਆਉਣਾ ਵਾ ਇੱਥੇ ਤੇ ਆਮ ਸੰਗਤ ਦੀ ਤਰ੍ਹਾਂ ਆਵੇ, ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਉਹਦੇ ਲਈ। ਇਹਨੇ ਵੀ ਗੱਲ ਕਹੀ ਮੇਰੇ ਨਾਲ।
ਭਾਵੁਕ ਹੋ ਗਈ।
ਆ ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ, ਨਾ ਉਹਨਾਂ ਦੁਆਲੇ ਇੰਨਾ ਮਾਣ ਸਨਮਾਨ ਦਿੱਤਾ ਜਾਵੇ। ਜਿੰਨੇ ਆਉਣਾ ਵਾ, ਗੁਰੂ ਰਾਮਦਾਸ ਦਾ ਘਰ ਵਾ ਤੇ ਆਮ ਸੰਗਤ ਵਾਂਗ ਦੀ ਲੋਕ ਆਉਣ। ਕਹਿੰਦੀ ਇਹੀ ਮੈਨੂੰ ਇਤਰਾਜ਼ ਲੱਗਾ, ਮੈਨੂੰ ਇਹ ਚੰਗਾ ਨਹੀਂ ਲੱਗਿਆ ਗਿਆ, ਮੇਰੇ ਕੋਲ ਵੇਖ ਕੇ ਨਹੀਂ ਜਰਿਆ ਗਿਆ, ਮੈਂ ਬੋਲੀ ਆ।
ਬਸ ਕੀ ਕਰੇ, ਸਮੁੱਚੀ ਜਿਹੜੀ ਕਾਇਨਾਤ ਹੈ, ਉਹ ਪਰਮਾਤਮਾ ਸਭ ਨਾਲ ਹੀ ਸਹਾਈ ਹੋਵੇ, ਇਸ ਤਰ੍ਹਾਂ ਦੀ ਅਰਦਾਸ ਹੈ।
ਔਜਲਾ ਸਾਹਿਬ, ਜਿਹੜੀ ਅਰਦਾਸ
ਖਬਰ ਆ ਰਹੀ ਹੈ ਕਿ ਅਨਿਲ ਜੋਸ਼ੀ ਕਾਂਗਰਸ ਜੁਆਇਨ ਕਰ ਰਹੇ।
ਇਹ ਗੱਲਾਂ ਦੇਖੋ, ਇਹ ਗੱਲਾਂ ਬਾਅਦ ਦੀਆਂ ਨੇ, ਇਹ ਹਾਈ ਕਮਾਂਡ ਦਾ ਮਸਲਾ ਹੈ, ਸਾਡਾ ਮਸਲਾ ਨਹੀਂ। ਇਹ ਕਿਸੇ ਵੇਲੇ ਫਿਰ ਕਰਾਂਗੇ। ਗੁਰੂ ਘਰ ਖੜੇ ਹਾਂ ਹੁਣ ਆਪਾਂ, ਇਹਦੀ ਪਰਮਾਤਮਾ ਦੇ ਘਰ ਦੀ ਗੱਲ ਕਰਾਂਗੇ।
ਔਜਲਾ ਸਾਹਿਬ, ਇੱਕ video viral ਹੁੰਦੀ ਪਈ ਕੋਈ ਲੜਕੀ ਦੀ ਅੰਦਰ।
ਮੇਰਾ ਖਿਆਲ ਕੋਈ ਪ੍ਰੋਟੈਸਟ ਨਹੀਂ, ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ, ਹਰ ਇੱਕ ਦਾ ਅਧਿਕਾਰ ਖੇਤਰ ਹੈ। ਉਹਨਾਂ ਕਿਸੇ ਨੇ ਕੁਝ ਕਿਹਾ ਹੋਵੇਗਾ, ਹਰ ਇੱਕ ਦੇ ਮਨ ਦੀ ਗੱਲ ਹੈ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਇੱਕ ਬੜੇ ਇੱਕ ਨੀਵੇਂ ਹੋ ਕੇ ਉਹਨਾਂ ਨੇ ਸੇਵਾ ਕੀਤੀ ਔਰ ਉਹ ਸਭਨਾਂ ਦੇ ਭਲੇ ਲਈ ਗੱਲ ਕੀਤੀ।
ਦੇਸ਼ ਭਰ 'ਚ ਇਲੈਕਸ਼ਨ ਚੱਲ ਰਹੇ, ਅਚਾਨਕ rahul gandhi ਦਾ ਆਉਣਾ।
ਪਹਿਲੀ ਵਾਰੀ ਆਏ ਨੇ, ਇਲੈਕਸ਼ਨ ਤੋਂ ਪਹਿਲਾਂ ਵੀ ਆਉਂਦੇ ਨੇ। ਅੱਜ ਇਲੈਕਸ਼ਨ ਸੰਪੰਨ ਕਰਕੇ ਸਭਨਾਂ ਦੇ ਸਰਬੱਤ ਦੇ ਭਲੇ ਦੀ ਕਹਿ ਰਹੇ ਹਾਂ, ਅਰਦਾਸ ਕਰਨੇ ਚ ਸਭ ਕੁਝ ਹੀ ਆ ਜਾਂਦਾ।
ਠੀਕ ਹੈ, thank you.